ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੂਹੀ ਮਹੱਲਾ ਪੰਜਵਾਂ। ਸਿਮ੍ਰਿਤਿ ਬੇਦ ਪੁਰਾਣ ਪੁਕਾਰਨਿ ਪੋਥੀਆਂ। ਨਾਮ ਬਿਨਾ ਸਭ ਕੂੜ ਗਾਲੀ ਹੋਸ਼ੀਆਂ। ਸਿਮ੍ਰਿਤਿ ਬੇਦ ਪੁਰਾਣ ਪੁਕਾਰਨਿ ਪੋਥੀਆਂ। ਨਾਮ ਬਿਨਾ ਸਭ ਕੂੜ ਗਾਲੀ ਹੋਸ਼ੀਆਂ। ਨਾਮ ਨਿਧਾਨ ਅਪਾਰ ਭਗਤਾਂ ਮਨ ਵਸੈ। ਜਨਮ ਮਰਨ ਮੋਹ ਦੁਖ ਸਾਧੂ ਸੰਗ ਨਸੈ। ਰਹਾਉ। ਮੋਹ ਬਾਦ ਅਹੰਕਾਰ ਸਰ ਪਰ ਰੁੰਨਿਆ। ਸੁਖ ਨ ਪਾਇਨ ਮੂਲ ਨਾਮ ਵਿਛੁੰਨਿਆ। ਮੇਰੀ ਮੇਰੀ ਧਾਰ ਬੰਧਨ ਬੰਧਿਆ। ਨਰਕ ਸੁਰਗ ਅਵਤਾਰ ਮਾਇਆ ਧੰਧਿਆ। ਸੋਧਤ ਸੋਧਤ ਸੋਧ ਤਤ ਵਿਚਾਰਿਆ। ਨਾਮ ਬਿਨਾ ਸੁਖ ਨਾਹੀ ਸਰ ਪਰਹਾਰਿਆ। ਆਵਹਿ ਜਾਹਿ ਅਨੇਕ ਮਰ ਮਰ ਜਨਮ ਤੇ। ਬਿਨ ਬੂਝੇ ਸਭ ਵਾਦ ਜੋਨੀ ਭਰਮ ਤੇ। ਜਿਨ ਕੋ ਭਏ ਦਇਆਲ ਤਿਨ ਸਾਧੂ ਸੰਗ ਭਇਆ। ਅੰਮ੍ਰਿਤ ਹਰਿ ਕਾ ਨਾਮ ਤਿਨੀ ਜਨੀ ਜਪ ਲਿਆ। ਖੋਜੈ ਕੋਟਿ ਅਸੰਖ ਬਹੁਤ ਅਨੰਤ ਕੇ। ਜਿਸ ਬੁਝਾਏ ਆਪ ਨੇੜਾ ਤਿਸ ਹੇ।
ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਏਹ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਏਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਹੀ ਮਹੱਲਾ ਪੰਜਵਾਂ। ਸਿਮ੍ਰਿਤਿ ਬੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਸ਼ੀਆਂ। ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਦੇ ਨੇ ਕਿ ਭਾਈ ਸੰਸਾਰ ਦੇ ਵਿੱਚ ਇੱਕ ਗੱਲ ਜਿਹੜੀ ਹੈ ਚੇਤਾ ਰੱਖਣ ਵਾਲੀ ਹੈ ਕਿ ਜਿਤਨਿਆਂ ਵੀ ਧਰਮਾਂ ਦੇ ਗ੍ਰੰਥਾਂ ਦਾ ਪਾਠ ਕਰੀ ਜਾਓ, ਪੜ੍ਹੀ ਜਾਓ, ਸਿਮਰਤੀਆਂ, ਵੇਦ, ਪੁਰਾਣ, ਸਾਰੇ ਦੀ ਤਰ੍ਹਾਂ ਦੇ ਜਿੰਨੀਆਂ ਪੋਥੀਆਂ ਹਨ, ਇੱਕ ਗੱਲ ਸਾਹਿਬ ਜੀ ਕਹਿੰਦੇ ਸਮਝਾਉਂਦੇ ਨੇ ਕਿ ਨਾਮ ਤੋਂ ਬਿਨਾਂ ਭਾਈ ਸਾਰੀਆਂ ਗੱਲਾਂ ਹੋਸ਼ੀਆਂ ਨੇ। ਜੇ ਇੱਕ ਨਾਮ ਦੇ ਨਾਲ ਜੁੜੋਗੇ ਤੇ ਤਾਂ ਹੀ ਜਿਹੜਾ ਹੈ ਇਹ ਸਾਡਾ ਜੀਵਨ ਸਫਲਾ ਹੈ, ਇਸ ਦਾ ਉਧਾਰ ਹੋ ਸਕਦਾ ਹੈ। ਵਰਨਾ ਨਾਮ ਤੋਂ ਬਿਨਾਂ ਜਿਤਨੇ ਮਰਜ਼ੀ ਪਾਠ ਕਰ ਲਓ, ਕਰਮ ਕਾਂਡ ਕਰੀ ਚੱਲੋ। ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਤੁਸੀਂ ਸੰਸਾਰ ਦੇ ਧਰਮਾਂ ਦੇ ਗ੍ਰੰਥ ਪੜ੍ਹੋ, ਸਾਰੇ ਤੁਹਾਨੂੰ ਇਹੀ ਸਮਝਾਉਣਗੇ। ਨਾਮ ਨਿਧਾਨ ਅਪਾਰ ਭਗਤਾਂ ਮਨ ਵਸੈ, ਨਾਮ ਨਿਧਾਨ ਅਪਾਰ ਭਗਤਾਂ ਮਨ ਵਸੈ। ਸਾਹਿਬ ਜੀ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਜਿਹੜਾ ਨਾਮ ਹੈ ਨਾ ਜੀ, ਉਹ ਬਹੁਤ ਵੱਡਾ ਹੈ, ਖਜ਼ਾਨਾ ਹੈ, ਮਾਲਕ ਹੈ, ਬੇਅੰਤ ਹੈ ਤੇ ਭਗਤਾਂ ਦੇ ਹਿਰਦੇ ਦੇ ਵਿੱਚ ਨਾਮ ਜਿਹੜਾ ਹੈ ਹਮੇਸ਼ਾ ਦੇ ਵਾਸਤੇ ਵਸਦਾ ਹੈ। ਜਨਮ ਮਰਨ ਮੋਹ ਦੁੱਖ ਸਾਧੂ ਸੰਗ ਨਸੈ, ਤੇ ਸਾਧ ਸੰਗਤ ਕੀਤਿਆਂ, ਗੁਰੂ ਦੀ ਸੰਗਤ ਕੀਤਿਆਂ ਜਨਮ ਦਾ, ਮਰਨ ਦਾ, ਮੋਹ ਦਾ ਦੁੱਖ ਜਿਹੜਾ ਹੈ, ਸਭ ਤਰ੍ਹਾਂ ਦੇ ਕਲੇਸ਼ ਦੂਰ ਹੋ ਜਾਂਦੇ ਹਨ। ਮੋਹ ਬਾਦ ਅਹੰਕਾਰ ਸਰਪਰ ਰੁੰਨਿਆ, ਜਿਹੜਾ ਵੀ ਮਨੁੱਖ ਸਾਹਿਬ ਜੀ ਕਹਿੰਦੇ ਸੰਸਾਰ ਦੇ ਵਿੱਚ ਮਾਇਆ ਮੋਹ ਦੇ ਵਿੱਚ, ਹੰਕਾਰ ਦੇ ਵਿੱਚ ਪਿਆ ਰਹਿੰਦਾ, ਅਖੀਰ ਨੂੰ ਉਸ ਦੇ ਪੱਲੇ ਰੋਣਾ ਹੀ ਪੈਂਦਾ ਹੈ, ਭਾਵ ਕਿ ਜੀਵਨ ਵਿਅਰਥ ਹੋ ਜਾਂਦਾ ਹੈ। ਸੁਖ ਨਾ ਪਾਇਣ ਮੂਲ ਨਾਮ ਵਿਛੁੰਨਿਆ, ਨਾਮ ਤੋਂ ਵਿਛੜ ਕੇ, ਨਾਮ ਤੋਂ ਦੂਰ ਹੋ ਕਰਕੇ ਸਤਿਗੁਰੂ ਜੀ ਕਹਿੰਦੇ ਭਾਈ ਸੁੱਖ ਨਹੀਂ ਪਾਇਆ ਜਾ ਸਕਦਾ। ਮੇਰੀ ਮੇਰੀ ਧਾਰ ਬੰਧਨ ਬੰਧਿਆ, ਨਰਕ ਸੁਰਗ ਅਵਤਾਰ ਮਾਇਆ ਧੰਦਿਆ। ਕਿ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ, ਅਕਾਲ ਪੁਰਖ ਦਾ ਨਾਮ ਭੁਲਾ ਕਰਕੇ ਮੇਰੀ ਮੇਰੀ ਕਰਕੇ ਸੰਸਾਰ ਦੇ ਬੰਧਨਾਂ ਨੂੰ ਬੰਧਿਆ, ਆਹ ਵੀ ਮੇਰਾ, ਉਹ ਵੀ ਮੇਰਾ, ਸਭ ਕੁਛ ਮੇਰਾ ਹੈ। ਤੇ ਸਾਹਿਬ ਜੀ ਕਹਿੰਦੇ ਉਹਨਾਂ ਦੀ ਤਾਂ ਹਾਲਤ ਇਵੇਂ ਹੈ ਕਿ ਮਾਇਆ ਦੇ ਵਿੱਚ ਪਿਆ ਹੋਇਆਂ ਦਾ ਨਰਕ ਸੁਰਗ ਅਵਤਾਰ, ਬਾਰ-ਬਾਰ ਸੰਸਾਰ ਦੇ ਵਿੱਚ ਜਨਮ ਲੈਂਦੇ ਨੇ ਤੇ ਨਰਕ ਸੁਰਗ ਦੇ ਵਿੱਚ ਭਾਵ ਕਿ ਇਹੀ ਜਿਹੜਾ ਹੈ ਦੁੱਖ ਭੋਗਦੇ ਹੋਏ ਮਾਇਆ ਦੇ ਧੰਦਿਆਂ ਦੇ ਵਿੱਚ ਲੱਗੇ ਰਹਿੰਦੇ ਨੇ। ਸੋਧਤ ਸੋਧਤ ਸੋਧ ਤਤ ਵਿਚਾਰਿਆ, ਨਾਮ ਬਿਨਾ ਸੁਖ ਨਾਹੀ ਸਰ ਪਰਹਾਰਿਆ। ਤੇ ਸਾਹਿਬ ਜੀ ਕਹਿੰਦੇ ਭਾਈ ਸੋਧਤ ਸੋਧਤ ਸੋਧ, ਸੋਧ ਸੋਧ ਕੇ ਵਿਚਾਰ ਕਰਕੇ ਚੰਗੀ ਤਰ੍ਹਾਂ ਦੇ ਨਾਲ ਸਤਿਗੁਰੂ ਜੀ ਕਹਿੰਦੇ ਇਹ ਗੱਲ ਸਾਹਮਣੇ ਆਈ ਹੈ, ਸਮਝ ਆਈ ਹੈ ਕਿ ਨਾਮ ਤੋਂ ਬਿਨਾਂ ਸਰ ਪਰ ਹਾਰਿਆ ਦਾ ਭਾਵ ਕਿ ਅਖੀਰ ਨੂੰ ਮਨੁੱਖ ਜ਼ਿੰਦਗੀ ਦੀ ਬਾਜੀ ਹਾਰ ਜਾਂਦਾ ਹੈ, ਨਾਮ ਤੋਂ ਬਿਨਾਂ ਜਿੱਤ ਨਹੀਂ ਸਕਦਾ।
ਆਵੇ ਜਾਹੇ ਅਨੇਕ ਮਰ ਮਰ ਜਨਮ ਤੇ। ਤੇ ਸੰਸਾਰ ਦੇ ਵਿੱਚ ਅਨੇਕਾਂ ਹੀ ਹਨ ਜਿਹੜੇ ਨਾਮ ਤੋਂ ਟੁੱਟ ਕੇ, ਗੁਰੂ ਤੋਂ ਦੂਰ ਹੋ ਕਰਕੇ ਆਉਂਦੇ ਨੇ, ਜਾਂਦੇ ਨੇ, ਮਰਦੇ ਨੇ ਤੇ ਜਨਮਦੇ ਨੇ, ਬਾਰ-ਬਾਰ ਜਨਮ ਲਈ ਜਾਂਦੇ, ਮਰੀ ਜਾਂਦੇ ਨੇ, ਬਸ ਇਸੇ ਹੀ ਚੱਕਰ 'ਚ ਪੈਂਦੇ ਨੇ। ਬਿਨ ਬੂਝੇ ਸਭ ਵਾਦ ਜੋਨੀ ਭਰਮ ਤੇ। ਨਾਮ ਨੂੰ ਬੁੱਝਣ ਤੋਂ ਬਿਨਾਂ ਸਾਹਿਬ ਜੀ ਕਹਿੰਦੇ ਬਹੁਤ ਸਾਰੇ ਜਿਹੜੇ ਹਨ ਵਿਅਰਥ ਦੇ ਝਗੜਿਆਂ ਦੇ ਵਿੱਚ ਪਏ ਰਹਿੰਦੇ ਨੇ ਤੇ ਸੰਸਾਰ ਦੇ ਵਿੱਚ ਭਟਕਦੇ ਨੇ। ਜਿਨ ਕੋ ਭਏ ਦਇਆਲ ਤਿਨ ਸਾਧੂ ਸੰਗ ਪਇਆ। ਫਿਰ ਸਤਿਗੁਰੂ ਜੀ ਨੇ ਦੂਸਰਾ ਪੱਖ ਜਿਹੜਾ ਹੈ ਉਹਨੂੰ ਵੀ ਸਾਨੂੰ ਸਮਝਾਇਆ ਕਿ ਜਿਨ੍ਹਾਂ ਦੇ ਉੱਤੇ ਅਕਾਲ ਪੁਰਖ ਵਾਹਿਗੁਰੂ ਜੀ ਦਇਆਲ ਹੋ ਜਾਂਦਾ ਹੈ, ਉਹਨਾਂ ਨੂੰ ਸਾਧ ਸੰਗਤ ਦੀ ਪ੍ਰਾਪਤੀ ਹੈ। ਅੰਮ੍ਰਿਤ ਹਰ ਕਾ ਨਾਮ ਤਿਨੀ ਜਨੀ ਜਪ ਲਿਆ। ਉਹੀ ਭਾਈ ਫਿਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਅੰਮ੍ਰਿਤ ਰੂਪ ਨਾਮ ਜਿਹੜਾ ਹੈ ਉਸ ਨੂੰ ਜਪਦੇ ਨੇ। ਖੋਜੈ ਕੋਟ ਅਸੰਖ ਬਹੁਤ ਅਨੰਤ ਕੇ, ਜਿਸ ਬੁਝਾਏ ਆਪ ਨੇੜਾ ਤਿਸ ਹੈ। ਫਿਰ ਸਾਹਿਬ ਜੀ ਕਹਿੰਦੇ ਭਾਈ ਖੋਜੈ ਕੋਟ ਅਸੰਖ, ਅਨੇਕਾਂ ਹੀ ਹਨ ਜਿਹੜੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਭਾਲ ਕਰਦੇ ਹਨ, ਪਰ ਹੈ ਜਿਸ ਬੁਝਾਏ ਆਪ, ਜਿਸ ਦੇ ਉੱਤੇ ਉਹ ਆਪ ਮਿਹਰ ਕਰਦਾ ਹੈ, ਉਸੇ ਨੂੰ ਹੀ ਨੇੜੇ ਵਿਖਾਈ ਦਿੰਦਾ ਹੈ, ਉਸੇ ਨੂੰ ਉਸ ਦੀ ਚਰਨ ਸ਼ਰਨ ਮਿਲਦੀ ਹੈ। ਫਿਰ ਅਖੀਰ ਤੇ ਸਾਹਿਬ ਜੀ ਇੱਕ ਅਰਦਾਸ ਕਰਦੇ ਨੇ ਤੇ ਸਾਡੇ ਸਾਰਿਆਂ ਦੇ ਵਾਸਤੇ ਸਾਨੂੰ ਵੀ ਕਰਨੀ ਚਾਹੀਦੀ ਹੈ ਕਿ ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਸਾਹਿਬ ਜੀ ਕਹਿੰਦੇ ਆ ਤੇਰੀ ਜ਼ਿੰਦਗੀ ਦੀ ਅਰਦਾਸ, ਤੇਰਾ ਜਿਹੜਾ ਹੈ ਮੋਟਿਵ ਬਣ ਜਾਵੇ ਇੱਕੋ ਇੱਕ, ਉਸ ਦੇ ਅੱਗੇ ਬੇਨਤੀ ਕਰਿਆ ਕਰ ਕਿ ਹੇ ਦਾਤਾਰ ਜੀ, ਤੁਸੀਂ ਇਹ ਮੇਰੇ ਉੱਤੇ ਮਿਹਰ ਕਰੋ, ਮੈਨੂੰ ਆਪਣਾ ਨਾਮ ਬਖਸ਼ਿਸ਼ ਕਰੋ ਤੇ ਮੈਂ ਦਿਨੇ ਰਾਤ ਤੁਹਾਡਿਆਂ ਗੁਣਾਂ ਦੇ ਨਾਲ ਜੁੜਿਆ ਰਹਾਂ, ਮੈਨੂੰ ਇਹੋ ਚਾਉ ਚੜ੍ਹਿਆ ਰਵੇ ਤੇ ਇਸੇ ਨਾਮ ਦੇ ਨਾਲ ਜੁੜਿਆ ਰਵਾਂ ਮੈਂ ਹਮੇਸ਼ਾ ਦੇ ਵਾਸਤੇ ਜੀ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਆਪ ਆਈਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।